25 ਮਾਰਚ 2024 ਨੂੰ ਜ਼ਿਲ੍ਹਾ malerkotla ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹਾਸਲ ਹੋਈ, ਜਦੋਂ ਮਾਨਯੋਗ SSP ਸਾਹਿਬ ਮਲੇਰਕੋਟਲਾ ਡਾਕਟਰ ਸਿਮਰਤ ਕੌਰ ਜੀ ਦੀਆਂ ਹਦਾਇਤਾਂ ਮੁਤਾਬਿਕ ਇੰਸਪੈਕਟਰ ਹਰਜਿੰਦਰ ਸਿੰਘ CIA Malerkotla ਵੱਲੋਂ ਆਪਣੀ ਟੀਮ ਨਾਲ ਰਾਏਕੋਟ ਪੁਲ ਦੇ ਕੋਲ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਪੁਲ ਦੇ ਉੱਤੇ ਇੱਕ ਖੜ੍ਹਾ ਟਰੱਕ ਨਜ਼ਰ ਆਇਆ ਤੇ ਟਰੱਕ ਦਾ ਇੱਕ ਵਿਅਕਤੀ ਜਿਹੜਾ ਉਹਦੀ ਤਰਪਾਲ ਠੀਕ ਕਰ ਰਿਹਾ ਸੀ ਤੇ ਇੱਕ ਉਹ ਕੰਡਕਟਰ ਸੀਟ ਤੇ ਬੈਠਾ ਸੀ। ਜਿਉਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ, ਉਹਨਾਂ ਨੇ ਖਿਸਕਣ ਦੀ ਕੋਸ਼ਿਸ਼ ਕੀਤੀ, ਤਾਂ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਨੇ ਉਹਨਾਂ ਵਿਅਕਤੀਆਂ ਨੂੰ ਗ੍ਰਿਫਤ ਵਿੱਚ ਲਿਆ ਤੇ ਉਹਨਾਂ ਦਾ ਨਾਮ ਪਤਾ ਪੁੱਛਿਆ। ਤਾਂ ਨਾਮ ਪਤਾ ਪੁੱਛਣ ਤੇ ਪਹਿਲਾ ਵਿਅਕਤੀ ਜੋ ਤਰਪਾਲ ਠੀਕ ਕਰ ਰਿਹਾ ਸੀ, ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਪਾਲ ਸਿੰਘ, ਵਾਸੀ ਪਿੰਡ ਚੁਪਕਾ, ਥਾਣਾ ਸਦਰ ਅਹਿਮਦਗੜ੍ਹ। ਦੂਸਰਾ ਵਿਅਕਤੀ ਗੁਰਦੀਪ ਸਿੰਘ ਪੁੱਤਰ ਮਲ ਸਿੰਘ, ਵਾਸੀ ਪਿੰਡ ਬਾਲੇਵਾਲ, ਥਾਣਾ ਸਦਰ ਮਾਲੂਮ ਹੋਇਆ। ਟਰੱਕ ਦੀ ਮਜ਼ੀਦ ਚੈਕਿੰਗ 'ਚ ਟਰੱਕ ਦੇ ਜਦੋਂ ਡਾਲੇ ਨੂੰ ਚੈੱਕ ਕੀਤਾ ਗਿਆ, ਤਾਂ ਉਹਦੇ ਵਿੱਚ ਹਲਦੀ ਦੀਆਂ ਭਰੀਆਂ ਬੋਰੀਆਂ ਸਨ। ਬੋਰੀਆਂ ਦੇ ਵਿੱਚ ਸੱਤ ਥੈਲੇ ਖਾਦ ਦੇ, ਜਿਹੜੇ ਚਿੱਟੇ ਥੈਲੇ ਹੁੰਦੇ ਆ, ਉਹਨਾਂ ਦੇ ਵਿੱਚ ਸੱਤ ਥੈਲਿਆਂ ਚੋਂ ਇੱਕ ਜਿਹਦਾ ਮੂੰਹ ਖੁੱਲ੍ਹਾ ਸੀ, ਭੁੱਕੀ ਨਜ਼ਰ ਆਈ। ਤਾਂ ਚੈੱਕ ਕਰਨ ਤੇ ਜਿਹੜੇ ਸੱਤ ਥੈਲੇ ਆ ਉਹ ਭੁੱਕੀ ਦੇ ਬਰਾਮਦ ਹੋਏ। ਬਰਾਮਦਾ ਭੁੱਕੀ ਦਾ ਵਜ਼ਨ ਕਰਨ ਤੇ 220 ਕਿਲੋਗ੍ਰਾਮ ਭੁੱਕੀ ਬਰਾਮਦ ਹੋਈ। ਬਰਾਮਦਾ ਭੁੱਕੀ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਤੇ ਜੋ ਟਰੱਕ PB 13 BA 9526 ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ। ਦੋਨੋਂ ਵਿਅਕਤੀਆਂ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਤੋਂ ਹੋਰ ਵੀ ਵੇਰਵੇ ਮਿਲਣ ਤੇ ਆਪ ਜੀ ਨੂੰ ਦੱਸੇ ਜਾਣਗੇ। Thank you.